ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਜ਼ਿਲ੍ਹੇ ਬਰਨਾਲੇ ਦੀ ਸ਼ਹਿਰ ਦਾ ਪਿੰਡ ਆ ਇਹ ਮਿੱਤਰੋ, ਤੇ ਇਹ ਪਿੰਡ ਰਹਿ ਗਿਆ ਮੂਮ। ਮੂਮ ਪਿੰਡ ਆ ਜਿਹੜਾ ਮਿੱਤਰੋ, ਇਹ ਗਹਿਲਾਂ ਤੋਂ ਸਿੱਧੀ ਸੜਕ ਆ ਜਿਹੜੀ ਉਹ ਮੂਮ ਪਿੰਡ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ। ਜਾਨਵਰ ਤੁਹਾਨੂੰ ਮੈਂ ਦੋ ਵਿਖਾ ਦੇਣੇ ਆ, ਇੱਕ ਤਾਂ ਥੋੜੀ ਜਿਹੀ ਕੱਚੀ ਵਾਧਾ ਝੋਟੀ ਤੇ ਇੱਕ ਬੂਰੀ ਝੋਟੀ ਵਿਖਾਉਣੀ ਆ। ਜਿਹੜੇ ਬੂਰੀ ਦੇ ਭਰਾ ਸ਼ੌਕੀਨ ਆ, ਉਹਨਾਂ ਲਈ ਲਾਹੇਵੰਦ ਰਹਿਣ ਵਾਲੀ ਚੀਜ਼ ਆ, ਕਿਉਂਕਿ ਝੋਟੀ ਥੱਲੋਂ ਥੱਲੋਂ ਵੀ ਪੂਰੀ ਚੰਗੀ ਆ, ਕੱਲੀ ਕੱਚੀ ਕੱਚੀ ਆ।
ਚੱਲ ਚੱਲ ਫਿਰ ਤੂੰ ਹੁਣ ਉਧਰ ਭੱਜ ਜਾ, ਠੀਕ ਆ, ਇੱਥੇ ਖੜ ਜਾ ਹੁਣ।
ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਰੇਟ ਤੈਅ ਕਰਦੇ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਉਹ ਮਿਲਦੇ ਆ ਪਹਿਲਾਂ ਬਾਈ ਨੂੰ, ਇਹਦੇ ਬਾਰੇ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਠੀਕ ਆ ਵੀਰ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂ ਵੀਰੇ, ਸਾਰਾ ਕੁਝ ਠੀਕ ਆ।
ਚਲੋ ਸ਼ੁਕਰ ਆ। ਇੱਕ ਵਾਰੀ ਵੀਰੇ ਨਾਮ ਦੱਸ ਦਿਓ ਆਪਣਾ ਭਰਾ ਜੀ।
ਵੀਰੇ ਨਾਂ ਗੁਰਬਖਸ਼ ਸਿੰਘ, ਪਿੰਡ ਮੂਮ।
ਠੀਕ ਆ, ਤੇ ਆਪਣਾ ਸਨ ਆਫ ਵੀਰੇ?
ਹਾਂਜੀ, ਬਲਵੀਰ ਸਿੰਘ ਵੀਰੇ।
ਠੀਕ ਆ। ਬਸ ਬਾਈ, ਜਿਹੜੀ ਮੈਂਹ ਆ ਦੋਵੇਂ ਵੇਚਣੀ ਆ ਵੱਡੇ ਭਾਈ?
ਹਾਂ ਵੀਰੇ, ਦੋਨੇ ਮੈਸਾਂ ਵੇਚਣੀਆਂ।
ਠੀਕ ਆ ਬਾਈ। ਜਿਹੜੀ ਝੋਟੀ ਪੂਰੀ ਆ ਵੀਰੇ, ਕਿੰਨੀ ਉਮਰ ਦੀ ਆ?
ਵੀਰੇ 3.25 ਸਾਲ ਉਮਰ ਹੈ ਇਹਦੀ।
3.25 ਸਾਲ ਆ। ਦੰਦੋਂ ਫਿਰ ਚਾਰ ਦੰਦ ਹੋ ਗਈ ਹੋਣੀ ਆ।
ਹਾਂ ਵੀਰੇ, ਚਾਰ ਦੰਦ ਹੋ ਗਈ।
ਠੀਕ ਆ ਬਾਈ। ਦੁੱਧ ਤੇਰੇ ਹਿਸਾਬ ਨਾਲ ਦਿਨ ਕਿੰਨੇ ਲੈ ਜੂਗੀ ਹਜੇ?
ਵੀਰੇ 16 ਤਰੀਕ ਨੂੰ ਦਿਨ ਪੂਰੇ ਆ ਇਹਦੇ।
16 ਨੂੰ ਦਿਨ ਪੂਰੇ ਆ ਤੇ ਅੱਜ ਆਪਾਂ 8 ਤਰੀਕ ਨੂੰ ਬਣਾਉਣੇ ਪਏ ਆ ਵੀਡੀਓ, ਹਨਾ?
ਹਾਂਜੀ ਹਾਂਜੀ ਹਾਂਜੀ।
ਵੀ ਮੰਨ ਲਾ 8 ਦਿਨ ਹੀ ਪਏ ਆ ਹਜੇ ਦਿਨ ਪੂਰੇ ਹੋਣ ਦੇ ਵਿੱਚ।
ਹਾਂ ਵੀਰੇ ਹਾਂ।
ਠੀਕ ਆ ਬਾਈ। ਤੇ ਵੀਰੇ ਫਿਰ ਹੁਣ ਇਹਨੂੰ ਵੇਚਣਾ ਆਪਾਂ, ਹਨਾ, ਇਹਦਾ ਰੇਟ ਕੀ ਤੈਅ ਕੀਤਾ?
ਰੇਟ ਵੀਰੇ ਇਹਦਾ 85,000 ਰੁਪਈਆ ਕੀਤਾ।
85,000 ਰੁਪਇਆ। ਲਾਡ ਪਿਆਰ ਇਹਦੇ ਵਿੱਚੋਂ ਕੋਈ?
ਚਲੋ ਕਰ ਦਾਂਗੇ ਵੀਰੇ ਥੋੜਾ ਬਹੁਤਾ।
ਠੀਕ ਹੈ ਵੀਰੇ, ਤੋਰੀ ਭਰਾ ਕੱਢੀ ਬਾਹਰ ਨੂੰ, ਖੋਲੀ ਮਾੜਾ ਜਿਹਾ।
ਹਾਂ ਤੋਰ ਦਿੰਨੇ ਆ।
ਲੈ ਵੀ ਮਿੱਤਰੋ, ਪਹਿਲਾ ਸੂਆ ਵਾ, ਚਾਰ ਦੰਦ ਆ, 3.25 ਸਾਲ ਦੇ ਲਾਗੇ ਤਾਗੇ ਦੀ ਉਮਰ ਆ। ਵੀ ਦੰਦ ਮੈਂ ਕੋਸ਼ਿਸ਼ ਤਾਂ ਕਰ ਲੂੰਗਾ ਪਰ ਇਹਨੇ ਵਿਖਾਉਣੇ ਨਹੀਂ, ਤੁਸੀਂ ਆਪ ਹੀ ਵੇਖ ਲਿਆ ਜੇ ਕੋਲੇ ਆ ਕੇ, ਕੋਈ ਗੱਲ ਨਹੀਂ।
ਹਾਂ ਹਾਂ, ਸਹੀ ਆ ਗੱਲ।
ਬਾਕੀ ਪਲੂਣਾ ਲੇਵੇ ਭਾਂਡੇ ਵੱਲੋਂ ਖਰੀ ਆ ਝੋਟੀ, ਲਾਏ ਪੈ ਗਈ ਆ, ਦੁੱਧ ਚੰਗਾ ਦੇ ਦੂਗੀ ਝੋਟੀ 10-11 ਕਿਲੋ ਟੌਰਾਂ ਦੇ ਨਾਲ। ਥਣ ਥੁਣ ਬਹੁਤ ਚੰਗਾ ਲੱਗਾ ਹੋਇਆ ਕਰਮਾਂ ਵਾਲੀ ਨੂੰ, ਬਰੀਕੀ ਸਾਰੀ ਝੋਟੀ ਦੇ ਵਿੱਚ ਚੰਗੀ ਆ ਜਿੰਨੀ ਹੈਗੀ ਆ, ਨੈਣ ਨਕਸ਼ ਅਡਰ ਦੀ ਕੁਆਲਿਟੀ ਬਿਹਤਰੀਨ ਆ ਸਾਰੀ। ਬਾਕੀ ਵੱਡੀ ਗੱਲ ਇਹ ਆ ਵੀ ਬੂਰੀ ਆ ਬਾਈ, ਕਿਉਂਕਿ ਥਣ ਥਨੋੜ ਵੀ ਝੋਟੀ ਨੂੰ ਪੂਰਾ ਚੰਗਾ ਲੱਗਾ ਹੋਇਆ, ਰੰਗਬਾਜ਼ ਵੀ ਝੋਟੀ ਪੂਰੀ ਚੰਗੀ ਆ। ਪਰ ਤੇ ਬਾਕੀ ਉਹਦੇ ਜਿਹੜਾ ਮੇਨ ਚੀਜ਼ ਹੁੰਦੀ ਆ ਵੀ ਇਹਨੇ ਲੇਵਾ ਜਿਹੜਾ ਉਸ ਜਿਹਨੂੰ ਪਿਛਾਂ ਨੂੰ ਤਿਆਰ ਕਰਨਾ, ਵੀ ਜਿਵੇਂ ਜਿਵੇਂ ਝੋਟੀ ਤਿਆਰ ਹੋਊਗੀ ਉਦੋਂ ਗੱਲਬਾਤ ਹੋਰ ਹੋਣੀ ਆ, ਇਹਦੀ ਗੱਲ ਨੋਟ ਰੱਖਿਆ ਜੇ। 85,000 ਰੁਪਈਆ ਇਹਦਾ ਮੁੱਲ ਤੈਅ ਕਰ ਲਿਆ ਬਾਈ ਨੇ, ਉਹਦੇ ਵਿੱਚੋਂ ਮਾਣ ਤਾਨ ਹੋ ਜਾਊਗਾ। 2 ਨੰਬਰ ਤੇ ਜਿਹੜੀ ਝੋਟੀ ਆ ਵੀਰੇ ਬਾਈ?
ਇਹ ਵੀਰੇ ਤੋਕੜ ਗੱਭਣ ਆ ਗਈ।
ਤੋਕੜ ਗੱਭਣ।
ਹਾਂ ਵੀਰੇ, ਇਹ 2.5 ਮਹੀਨਿਆਂ ਦੀ ਗੱਭਣ ਆ ਵੀਰੇ।
ਕਿੰਨੇ ਚਿਰ ਦੀ ਗੱਭਣ ਆ ਵੀਰੇ? 2.5 ਮਹੀਨਿਆਂ ਦੀ ਗੱਭਣ। ਦੁੱਧ ਵੀਰੇ?
ਦੁੱਧ 9 ਲੀਟਰ ਵੀਰੇ।
ਠੀਕ ਆ। ਮਿਲਦੀ ਵੀਰੇ ਬੱਚੇ ਤੇ ਕਿ ਪਾੜੇ ਤੇ?
ਨਹੀਂ, ਬੱਚਾ ਹੈ ਨਹੀਂਗਾ, ਪਾੜੇ ਤੇ ਹੀ ਮਿਲਦੀ ਆ।
ਠੀਕ ਆ ਵੀਰੇ। ਤੇ ਚਵਾਈ ਚੁਈ ਕਿਵੇਂ ਆ ਵੀਰੇ?
ਹਾਂਜੀ, ਚਵਾਈ ਪੂਰੀ ਵਧੀਆ ਵੀਰੇ, ਪੋਲੀ ਆ।
ਪਾਸ ਚੈੱਕ ਪਾਸ ਕਰਾਈ ਹੋਈ ਆ ਵੀਰੇ?
ਹਾਂ ਵੀਰੇ, ਚੈੱਕ ਪਾਸ ਆ ਜੀ।
ਠੀਕ ਆ ਵੀਰੇ, ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਵੀਰੇ 70,000 ਰੁਪਈਆ।
70,000 ਰੁਪਿਆ।
ਹਾਂਜੀ, ਚਲੋ ਥੋੜਾ ਬਹੁਤਾ ਹੋ ਜੂਗਾ ਵੀਰੇ।
ਮਾਣ ਤਾਣ ਇਹਦੇ ਵਿੱਚੋਂ ਬਾਈ? ਠੀਕ ਹੈ, ਕੱਢੀ ਤੋਰੀ ਵੀਰੇ ਮਾੜਾ ਜਿਹਾ।
ਠੀਕ ਆ ਵੀਰੇ।
ਲੈ ਵੀ ਮਿੱਤਰੋ, ਇਹਦੀ 70,000 ਰੁਪਿਆ ਡਿਮਾਂਡ ਆ ਕਰਮਾਂ ਵਾਲੀ ਦੀ। 2.5 ਮਹੀਨਿਆਂ ਦੀ ਇਹ ਗੱਭਣ ਆ, ਚੈੱਕ ਪਾਸ ਆ, 9 ਲੀਟਰ ਦੁੱਧ ਇਹਦੇ ਥੱਲੇ ਤਿਆਰ ਆ।
ਮੈਂ ਕਿ ਪਰੇ ਹੋ।
ਪਰੇ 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 ਪਰੇ।
ਦੇਖ ਸਕਦੇ ਥੋੜਾ ਜਿਹਾ ਡਰਦੀ ਆ, ਹੋਰ ਨਹੀਂ ਕੋਈ ਗੱਲ। ਲੇਵੇ ਲੂਵੇ ਵੱਲੋਂ ਚਮੜੀ ਚੁਮੜੀ ਦੀ, ਪਿੱਠ ਪੁੜੇ ਦੀ, ਖੜਨੀ ਖੁੜਨੀ ਦੀ ਝੋਟੀ ਪੂਰੀ ਚੰਗੀ ਆ। ਜੈਡ ਬਲੈਕ ਆ ਸਾਰੀ ਮਿੱਤਰ। ਬਾਕੀ ਤਿਆਰੀ ਦੇ ਵਿੱਚ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੋਊਗੀ, ਕਿਉਂਕਿ ਝੋਟੀ ਦੱਸਦੀ ਆ। ਬਾਕੀ ਇੰਨਾ ਡਰਦੀ ਵੀ ਨਹੀਂ, ਜੇ ਸੋਚੀਏ ਤਾਂ ਇੰਨਾ ਤਾਂ 19 21 ਬੰਦੇ ਤੋਂ ਬੰਦਾ ਕਰੀ ਜਾਂਦਾ, ਇਹਦਾ ਫਿਰ ਮੱਝ ਆ। ਗੱਲ ਦੋਵੇਂ ਜਾਨਵਰ ਜਿਹੜੇ ਪੂਰੇ ਚੰਗੇ ਆ ਬਾਈ ਦੇ। ਮੂਮ ਪਿੰਡ ਦੇ ਵਿੱਚ ਆ ਤੇ ਮੂਮ ਪਿੰਡ ਜ਼ਿਲ੍ਹੇ ਬਰਨਾਲੇ ਦਾ ਪਿੰਡ ਆ, ਗਹਿਲਾਂ ਤੋਂ ਸਿੱਧੀ ਸੜਕ ਆਉਂਦੀ ਆ। ਵੀਰੇ ਨੰਬਰ ਦਈ ਕਿਰਾਂ ਦੀ ਵੱਡੇ ਭਾਈ।
95015
95015 50600 ਇੱਕ ਵਾਰੀ ਹੋਰ ਬੋਲ ਦੀਂ ਵੀਰੇ।
50621 ਵੀਰੇ। 21। 95015 50621।
ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਇਹ ਝੋਟੀ ਫਿਰ ਘਰ ਦੀ ਹੋਈ ਕਿ ਲਿਆਉਣਾ ਵੀ ਆ ਵੀਰੇ?
ਨਹੀਂ ਵੀਰੇ, ਲਈ ਸੀਗੀ ਝੋਟੀ, 1.5 ਕੁ ਸਾਲ ਦੀ ਸੀਗੀ ਉਦੋਂ।
ਠੀਕ ਹੈ, ਠੀਕ ਹੈ, ਤਿਆਰ ਕੀਤੀ ਆ।
ਹਾਂ ਵੀਰੇ, ਹਾਂ ਹਾਂ।
ਠੀਕ ਆ ਬਈ, ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ, ਪਿੰਡ ਮੂਮਾ ਜ਼ਿਲ੍ਹਾ ਬਰਨਾਲਾ ਵਾ, ਗੱਲਬਾਤ ਲਈ ਸੰਪਰਕ ਕਰ ਲਿਓ।
ਬਰਨਾਲਾ।
ਧੰਨਵਾਦ।